ਤੁਹਾਨੂੰ ਕਿਸੇ ਨੇ ਕਹਿਣਾ। ਇੱਕ ਮੈਂ ਤੈਨੂੰ ਹੋਰ ਪੁਆਇੰਟ ਦੱਸਦਾ ਵਾਂ ਸਲਾਮ, ਮੈਂ ਰਾਤੀ ਨਾ ਬੈਠਾ ਬੈਠਾ ਇੱਕ ਚੀਜ਼ ਮਤਲਬ ਸਮਝ ਦਿਮਾਗ 'ਚ ਵਾੜੀ ਵੀ ਜਿਸ ਤਰ੍ਹਾਂ ਬਾਣਾ ਪਾਏ ਕੁਝ ਲੋਕ ਗਲਤ ਕੰਮ ਕਰਦੇ ਆ, ਜਿਵੇਂ ਆ ਹਰਜੀਤ ਆ ਜਿਹੜਾ ਨਵਾਂ ਆਇਆ ਆ, ਹੁਣ ਮੈਂ ਕੱਲ ਦੀ ਵੀਡੀਓ ਅੰਦਰ ਸਰਾਧ ਵੀ ਕਰੂੰਗਾ, ਆਂਦਾ ਮੈਂ ਤੇ ਵਰਤ ਵੀ ਰੱਖੂੰਗਾ। ਉਹਨੂੰ ਸਵਾਲ ਕੀਤਾ ਪੱਤਰਕਾਰ ਨੇ ਨਾ, ਤੁਸੀਂ ਵਰਤ ਰੱਖੋ, ਕਹਿੰਦਾ ਮੈਂ ਰੱਖ ਲੂੰਗਾ। ਮਤਲਬ ਇਹ ਲੋਕ ਵੇਖੋ ਕੀ ਕਰ ਰਹੇ ਨੇ, ਬਾਣਾ ਪਾ ਕੇ ਗਲਤ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਨੂੰ ਪਤਾ ਵਾ ਵੀ ਕਿਸੇ ਨੇ ਇਹ ਨਹੀਂ ਕਹਿਣਾ ਵੀ ਹਰਜੀਤ ਸਿੰਘ ਗਲਤ ਕੰਮ ਕਰ ਰਿਹਾ, ਕਿਸੇ ਨੇ ਕਹਿਣਾ ਬਾਣੇ ਵਾਲਾ ਸਿੰਘ ਕਰ ਰਿਹਾ। ਬਦਨਾਮ ਕੀ ਕੀਤਾ? ਬਾਣਾ ਬਦਨਾਮ ਕੀਤਾ। ਜੇ ਮੰਨ ਲਾ ਕੋਈ ਬਾਣਾ ਪਾ ਕੇ ਸ਼ਰਾਬ ਪੀਂਦਾ ਤੇ ਉਹਨੂੰ ਪਤਾ ਵਾ ਮੈਨੂੰ ਨਹੀਂ ਕਿਸੇ ਨੇ ਕੁਝ ਕਹਿਣਾ, ਬਾਣੇ ਤੇ ਕਿੰਤੂ ਹੋਣਾ।
ਮਤਲਬ ਬਾਣੇ ਦੀ ਆੜ ਲੈਣ ਡਿਆ ਵਾ।
ਬਾਣੇ ਦੀ ਆੜ ਲੈ ਰਹੇ ਨੇ ਲੋਕ। ਜਿਹੜੇ ਵੀ ਬੰਦੇ ਗਲਤ ਕੰਮ ਕਰਦੇ ਆ ਬਾਣਾ ਪਾ ਕੇ, ਉਹ ਇਸ ਗੱਲ ਨੂੰ ਨਾ ਮਤਲਬ ਕੋਡ ਕੋਡ ਕਰ ਚੁੱਕੇ, ਮੈਂ ਸਮਝਦਾ ਵਾਂ ਵੀ ਇੱਕ ਉਹਨਾਂ ਨੇ ਸੋਲੂਸ਼ਨ ਲੱਭ ਲਿਆ ਵੀ ਇੱਕ ਆਪਣਾ ਕੰਮ ਵੀ ਕਰ ਲਓ, ਬਦਨਾਮੀ ਵੀ ਤੁਹਾਡੀ ਕੋਈ ਨਹੀਂ, ਲੋਕਾਂ ਤੁਹਾਨੂੰ ਕਿਸੇ ਨੂੰ ਕੁਝ ਨਹੀਂ ਕਹਿਣਾ, ਬਦਨਾਮ ਹੋ ਜਾਣਾ ਬਾਣਾ, ਠੀਕ ਹੈ। ਹੁਣ ਤਾਂ ਚਲੋ ਪਲਾਂਟੇਸ਼ਨ ਹੋਣ ਲੱਗ ਪਈ ਨਾ, ਤੁਹਾਡੇ ਜੇ ਪਲਾਂਟ ਕਰ ਦਿੱਤੇ ਗਏ ਬੰਦੇ ਜਿਹੜੇ ਤੁਹਾਡੇ ਬਾਣੇ ਨੂੰ ਬਦਨਾਮ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਕੰਮ ਕਰਦੇ ਆ ਮਾੜੇ। ਇਸੇ ਤਰੀਕੇ ਨਾਲ ਹੁਣ ਉਹ ਲੋਕਾਂ ਨੇ ਇੱਕ ਤੋੜ ਲੱਭ ਲਿਆ ਆਪਣੇ ਗੰਦੇ ਕੰਮਾਂ ਨੂੰ ਲੁਕਾਉਣ ਦਾ। ਜਿਵੇਂ ਪੂਲਾ ਸੀ ਐਗਜ਼ਾਮਪਲ, ਹਨਾ, ਪੂਲੇ ਨਾਲ ਜਿੰਨੇ ਉਹਦੇ ਨਾਲ ਦਾ ਲੁ- ਅਹ ਲੁੱਟ ਲਾਣਾ ਸੀਗਾ ਸਾਰਾ, ਉਹ ਕੀ ਸੀਗਾ? ਬਾਣੇ ਦੀ ਆੜ ਦੇ ਵਿੱਚ ਸੀਗੇ, ਪਰ ਉਹ ਕਰਮ ਸਾਰੇ ਮਾੜੇ ਕਰਦੇ ਸੀ, ਪਤਾ ਹੀ ਹੈ ਤੁਹਾਨੂੰ ਹਿਸਟਰੀ ਸਾਰੀ ਦਾ। ਸੋ ਮਸਲਾ ਇੱਥੇ ਇਹ ਆ ਵੀ ਬਾਣਾ ਲੋਕਾਂ ਨੇ ਯੂਜ਼ ਕਰ ਲਿਆ ਆਪਣੇ ਨਿੱਜੀ ਮਫਾਦਾਂ ਲਈ, ਆਪਣੀਆਂ ਲਾਲਸਾਵਾਂ ਪੂਰੀਆਂ ਕਰਨ ਲਈ, ਆਪਣੇ ਕੰਮ ਕਰਨ ਲਈ, ਕਿਉਂਕਿ ਬਾਣੇ ਦਾ ਪਹਿਰਾ ਹੋਰ ਸੀਗਾ। ਬਾਣਾ ਤਾਂ ਮਹਾਰਾਜ ਨੇ ਬਖਸ਼ਿਆ ਸੀ ਤੁਹਾਨੂੰ ਸਰਬੱਤ ਦੇ ਭਲੇ ਲਈ, ਬਾਣਾ ਬਖਸ਼ਿਆ ਸੀ ਪੰਥ ਗ੍ਰੰਥ ਦੀ ਗੱਲ ਕਰਨ ਲਈ, ਰਾਖੀ ਕਰਨ ਲਈ। ਬਾਣਾ ਆਪਣੇ ਆਪ 'ਚ ਪ੍ਰਚਾਰ ਆ। ਮਤਲਬ ਜਿਵੇਂ ਬ- ਪ੍ਰਚਾਰ ਦੀ ਗੱਲ ਕਰਦੇ ਨਾ ਆਪਾਂ, ਵੀ ਜਦੋਂ ਕੋ- ਕੋ- ਕੋਈ ਕਵੀਸ਼ਰ, ਢਾਡੀ, ਰਾਗੀ ਕਥਾਵਾਚਕ ਜਾਂਦਾ ਵਾ, ਉਹ ਜਾ ਕੇ ਉੱਥੇ ਸੁਣਾਉਂਦਾ ਵਾ, ਸਾਖੀਆਂ ਬਹਿੰਦਾ ਨਾ, ਪਰ ਜਿਹੜਾ ਇੱਕ ਬਾਣਾ ਵਾ ਨਾ ਤਾਂ ਪੂਰਾ ਤਿਆਰ ਬਰ ਤਿਆਰ ਸਿੰਘ, ਉਹ ਆਪਣੇ ਆਪ 'ਚ ਪ੍ਰਚਾਰ ਹੈ ਇੱਕ, ਕਿਉਂਕਿ ਜਿਹਨੇ ਵੇਖਣਾ ਨਾ ਰੁਤਬਾ, ਉਹ ਜਿਹਨੂੰ ਜਿਹਨੇ ਉਹ ਬਾਣੇ ਨੂੰ ਦਰਸ਼ਨ ਕਰਨੇ ਆ, ਉਹਨੂੰ ਦਰਸ਼ਨ ਗੁਰੂ ਦੇ ਹੀ ਹੋਣੇ ਆ, ਬਸ਼ਰਤੇ ਬਾਣੇ ਵਾਲੇ ਸਿੰਘ ਦਾ ਜੀਵਨ ਹੋਵੇ। ਫੇਰ ਹੁਣ ਆਪਾਂ ਨੂੰ ਕਿੰਨੇ ਬੱਚੇ ਮਿਲਦੇ ਆ, ਕਿੰਨੇ ਉਹ ਕਹਣਾ ਆਪ ਹੁਣ ਮੂੰਹੋਂ ਕਹਿੰਦੇ ਨਾ ਬਾਬਾ ਜੀ ਅਸੀਂ ਵੀ ਬਾਣਾ ਪਾਉਣਾ ਚਾਹੁੰਦੇ ਹਾਂ। ਉਹ ਆਪਣੇ ਵੱਲ ਵੇਖ ਕੇ ਥੋੜੀ ਆਪਣੇ ਉਹਨਾਂ ਦਾ ਮਨ ਕਰਦਾ, ਉਹਨਾਂ ਦਾ ਬਾਣਾ ਵੇਖ ਕੇ ਮਨ ਕਰਦਾ। ਹੁਣ ਆਪਾਂ ਕਲਾਸਾਂ ਹੀ ਲਾਉਂਦੇ ਐਗਜ਼ਾਮਪਲ, ਬੱਚੇ ਵੇਖਿਆ ਨਾ, ਦੋ ਬੱਚਿਆਂ ਨੇ ਬਾਣੇ ਪਾਏ, ਤੀਜਾ ਸਾਨੂੰ ਸਵਾਗਤ ਜੀ ਬਾਣਾ, ਅਸੀਂ ਬਾਣਾ ਪਾਉਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੂੰ ਸੋਹਣਾ ਲੱਗਦਾ ਪਾਇਆ ਬਾਣਾ। ਤੋ ਇਸੇ ਤਰੀਕੇ ਨਾਲ ਰੰਗ ਲਾਗਤ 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 ਵਾਲਾ ਹਿਸਾਬ ਹੈ ਨਾ। ਪਰ ਇਹ ਚੀਜ਼ਾਂ ਨੇ ਬੜੀਆਂ ਜਿਹੜੀਆਂ ਸਾਡੇ ਬੰਦੇ ਨੂੰ ਨਹੀਂ ਸਮਝ ਆਉਂਦੀਆਂ ਜੇ ਸਾਡੇ ਉੱਚੇ।